ਨਮਸਕਾਰ ਸਤਿ ਸ੍ਰੀ ਅਕਾਲ ਸ੍ਰੀਮਾਨ 108 ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਨਿਰਮਲੇ ਸੰਤ ਅਰਨੀ ਵਾਲਾ ਫਾਜ਼ਲ ਕਾ ਵਿੱਚ 15ਵੇਂ ਸ਼ਹੀਦੀ ਜੋੜ ਮੇਲੇ ਵਿੱਚ ਅੱਜ ਭਾਈ ਜਸਵਰ ਸਿੰਘ ਹਜ਼ੂਰੀ 라ਗੀ ਜੱਥਾ ਡੇਰਾ ਬਾਬਾ ਕੁਸ਼ਦਿਲ ਅਰਨੀ ਵਾਲਾ ਬਾਬਾ ਗੁਰਮੀਤ ਸਿੰਘ 골ਡੀ ਨੂਰਪੁਰੇ ਵਾਲੇ ਕਾਦਰハजी ਸਾਹਿਬ ਭਾਈ ਅਮਰਜੀਤ ਸਿੰਘ ਖਾਲਸਾ ਬੀਬੀ ਦਲੇਰਕੌਰ ਖਾਲਸਾ ਭਾਈ ਜੀਵਾ ਸਿੰਘ ਤੇ ਸ਼੍ਰੋਮਣੀ ਕਮੇਟੀ شری دے کتھا باچک جنہ نے حاضری لگوائی اس موقع و کی تو سنگت آکے نت مستق ہوئی گرو کا اتوٹ لنگر برتایا گیا مہاراج جی گرو گوبند نہیں کرے گا گرو گوبند جیٹ کرے گا مہاراج جی نے سرش پیٹ پہ گرو گوبند سارا سربن

ختم کر دے بلحال <سؤال> نمشکار ہندو قیدی واسطے پرشادہ پانی پیار کرنا لان <سؤال> بھی ہے ہندو پروار ہوا کوئی لان ہونا کہ گرو گوبند سب جی لالا <سؤال> دکان

جب تک چند ستارے لوگ چپائی آگے ماتا بال جی روز سکھا دیا سونے

ਕੋਈ ਹੁੰਦਾ ਦਰਿਆ ਦੇ ਵਿੱਚ ਡੁੱਬਦਾ ਕਿਹਾ ਹੋਵੇ ਤੇ ਮਰਨ ਤੋਂ ਬਾਅਦ ਬਦਨ ਤੋਂ ਬਾਅਦ ਭਾਵੇਂ 100 ਬੇੜੀ ਲੈ आओ ਕਿਸ ਕੰਮ। ਕਿਸੇ ਕੰਮ ਨਹੀਂ। ਬੂੜ ਬੂਏ ਜਿਉਂ ਨੌਕਰਾ ਮਿਲੇ ਕਹੋ ਕਾਹੇ ਚੜਾਉ। ਹੁਣ ਇਹ ਚੀਜ਼ 90% ਦਾਸ ਬਣਾ ਲਓ 70% ਸਾਰੇ ਧਰਮ ਮਰ ਤੋਂ ਬਾਅਦ ਮੁਕਤੀ ਦੇ ਜੋਰ ਲਈ ਜਾਦਾ ਅਜੇ ਕਿਹਨੇ ਨਹੀਂ ਉਹਦੀ ਸ਼ਾਂਤੀ ਵਾਸਤੇ ਸਭ ਕੁਝ ਜਿਹੜਾ ਜਿਉਂਦੇ ਵੀ ਸ਼ਾਂਤ ਨਹੀਂ ਹੋਇਆ ਉਹਨੇ ਮਰ ਤੋਂ ਬਾਅਦ ਕੀ ਸ਼ਾਂਤ ਹੋਣਾ ਜਿਉਂਦੇ ਜੀਵ ਤੇ ਸਾਰੇ ਪਿੰਡ ਨੂੰ ਉਹ ਹੁਣ ਮਰ ਤੋਂ ਬਾਅਦ ਸ਼ਾਂਤ ਹੋ ਜਾਊਗਾ ਉਹ ਤੇ ਹਜ਼ਾਰਾਂ ਸੁਣਾ ਮੱਧ ਤੜਕੂਗਾ ਕਿਉਂ ਗੁਰਬਾਣੀ ਕਹਿੰਦੀ ਐ ਆਤਮ ਘਾਤੀ ਜਗਤ ਕਸਾਈ ਜਿਹੜਾ ਪਰਮੇਸ਼ਰ ਵੀ ਬੰਦਗੀ ਨਹੀਂ ਕਰਦਾ ਭਗਤੀ ਨਹੀਂ ਕਰਦਾ ਸੇਵਾ ਸੇਵਾ ਨਹੀਂ ਕਰਦਾ ਪਰਉਪਕਾਰ ਨਹੀਂ ਕਰਦਾ ਉਹ ਤਾਂ ਆਤਮੰਦਿਆ ਕਰਦਾ ਪਰ ਦੂਸਰਾ ਸਾਰੇ ਧਰਮ ਕੀ ਕਹਿੰਦੇ ਨੇ ਇਹ ਜਦੋਂ ਬੰਦੇ ਦੀ ਮੌਤ ਹੋਵੇ ਉਹਦੀ ਅਰਥੀ ਨੂੰ ਮੋਢਾ ਕੌਣ ਦਵੇ ਪੁੱਤਰ ਮੋਢਾ ਰਵੇ ਉਹਦੀ ਚਿਰਖਾ ਨੂੰ ਮੋਢੇ 'ਤੇ ਲਾਵੇ ਪੁੱਤਰ ਲਾਵੇ ਅਜਾ ਪੁੱਤਰ ਸ਼ਬਦ ਵੇਖੋ ਪੂਰਤਾਰਕ ਉਹ ਮੈਨੂੰ ਨਰਕ